ਉਹਨਾਂ ਦੀ ਤਸਵੀਰਾਂ ਲਾ ਕੇ, ਉਹਨਾਂ ਦਾ ਪੁਤਲਾ ਲਾ ਕੇ, ਜੁੱਤੇ ਦਾ ਹਾਰ ਲਾ ਕੇ Protest ਕੀਤਾ ਜਾ ਰਿਹਾ ਹੈ। ਯੂਥ ਕਾਂਗਰਸ ਵੱਲੋਂ ਚੰਡੀਗੜ੍ਹ ਦੇ ਸੈਕਟਰ ਪੈਂਤੀ ਦੇ ਵਿੱਚ ਇਹ ਪ੍ਰਦਰਸ਼ਨ ਚੱਲ ਰਿਹਾ ਹੈ। ਹਾਲਾਂਕਿ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ, ਇਹਨਾਂ ਨੂੰ ਅੱਗੇ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਗਈ ਹੈ। ਬੜਾ ਕਲੀਅਰ ਕਿਹਾ ਗਿਆ ਹੈ ਕਿ ਅੱਗੇ ਨਹੀਂ ਜਾ ਸਕਦੇ। ਦੂਜੇ ਪਾਸੇ ਚੰਡੀਗੜ੍ਹ ਯੂਥ ਕਾਂਗਰਸ ਦੇ ਨਾਲ ਨਾਲ ਆਮ ਆਦਮੀ ਪਾਰਟੀ ਵੱਲੋਂ ਵੀ ਨਗਰ ਨਿਗਮ ਦੇ ਬਾਹਰ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ, ਚੰਡੀਗੜ੍ਹ ਪੁਲਿਸ ਨੇ ਇਹ ਪੂਰੀ ਬੈਰੀਕੇਟਿੰਗ ਕੀਤੀ ਹੈ। ਪੂਰਾ ਰੋਡ ਬਲੌਕ ਕਰਨ ਤੋਂ ਬਾਅਦ ਇਹ ਇਹਨਾਂ ਨੂੰ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਅੱਗੇ ਜਾਣ ਦੀ ਤੁਹਾਨੂੰ ਪਰਮਿਸ਼ਨ ਨਹੀਂ ਹੈ, ਜਿਸ ਨੂੰ ਲੈ ਕੇ ਲਗਾਤਾਰ ਇਹ, ਕਿਉਂਕਿ ਤੀਹ ਜਨਵਰੀ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਅੱਜ ਲਗਾਤਾਰ ਕੰਟੀਨਿਊ ਆਮ ਆਦਮੀ ਪਾਰਟੀ ਤੇ ਕਾਂਗਰਸ ਵੱਲੋਂ Protest ਕੀਤਾ ਜਾ ਰਿਹਾ ਹੈ। ਤੇ ਇਹ ਤਸਵੀਰਾਂ ਲਗਾਤਾਰ ਤੁਸੀਂ ਵੇਖੋ ਕਿ ਕਿਸ ਤਰ੍ਹਾਂ ਇਹਨਾਂ ਦੀ, ਹਾਲਾਂਕਿ ਅੱਜ ਰਣਨੀਤੀ ਵੀ ਤਿਆਰ ਕੀਤੀ ਜਾ ਰਹੀ ਹੈ, ਕਾਂਗਰਸ ਦੀ ਵੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਅਸੀਂ ਬੀਜੇਪੀ ਨੂੰ ਘੇਰਨਾ ਹੈ, ਕਿਸ ਤਰ੍ਹਾਂ ਅਸੀਂ ਆਮ ਆਦਮੀ ਪਾਰਟੀ ਨੂੰ ਘੇਰਨਾ, ਔਰ ਜਿਸ ਕਰਕੇ ਇਹ ਪੂਰਾ Protest ਕੀਤਾ ਜਾ ਰਿਹਾ ਹੈ। ਆਉਣ ਵਾਲੇ ਦਿਨਾਂ 'ਚ ਚੰਡੀਗੜ੍ਹ ਦੇ ਵਿੱਚ ਦਿੱਲੀ ਤੋਂ ਸੀਨੀਅਰ ਲੀਡਰਸ਼ਿਪ ਇੱਥੇ ਪਹੁੰਚ ਰਹੀ ਹੈ, ਸੀਨੀਅਰ ਲੀਡਰ ਕਾਂਗਰਸ ਦੇ ਇੱਥੇ ਪਹੁੰਚ ਰਹੇ ਨੇ, ਅਲਕਾ ਲਾਂਬਾ ਦੇ ਨਾਲ ਹੋਰ ਵੀ ਸੀਨੀਅਰ ਲੀਡਰ ਇੱਥੇ ਪਹੁੰਚ ਰਹੇ ਹਨ, ਜਿਨ੍ਹਾਂ ਨੂੰ ਲੈ ਕੇ ਲਗਾਤਾਰ ਇਹ Protest ਕੀਤਾ ਜਾ ਰਿਹਾ ਹੈ। ਤੇ ਕਿਤੇ ਨਾ ਕਿਤੇ ਇਹ Protest ਜਿਹੜਾ ਹੈ ਉਹ ਲਗਾਤਾਰ ਦੇਖਣ ਨੂੰ ਮਿਲ ਰਿਹਾ ਹੈ ਤੇ ਅੱਗੇ ਜਾਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਮਨੋਜ, Protest ਕਰ ਰਹੇ ਹੋ, ਚਲਦੇ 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 ਕੀ ਕਹਿਣਾ ਚਾਹੁੰਦੇ ਹੋ? ਚਲੋ ਚਲੋ।
ਕਹਿਣਾ ਇਹ ਚਾਹੁੰਦੇ ਆ, ਜੋ ਇਸ ਇਨਸਾਨ ਨੇ ਲੋਕਤੰਤਰ ਦੀ ਹੱਤਿਆ ਕੀਤੀ ਹੈ, ਇਹਦੇ ਖਿਲਾਫ ਆ ਸਾਡਾ Protest ਹੈ ਤੇ ਅਸੀਂ ਇਹ ਇਨਸਾਨ ਨੂੰ ਸਜ਼ਾ ਦਿਲਾ ਕੇ ਹਟਾਂਗੇ ਤੇ ਇਨਸਾਫ ਲੋਕਾਂ ਨੂੰ ਦਵਾ ਕੇ ਹਟਾਂਗੇ। ਇਹ ਇਨਸਾਨ ਮੁਜਰਿਮ ਹੈ, ਲੋਕਤੰਤਰ ਦਾ ਮੁਜਰਿਮ ਹੈ। ਅੱਜ ਬੀਜੇਪੀ ਦਫ਼ਤਰ ਇਹਨੂੰ ਦੇ ਕੇ ਆਵਾਂਗੇ, ਬੀਜੇਪੀ ਦਫ਼ਤਰ ਨੂੰ ਦੱਸਾਂਗੇ ਤੁਹਾਡਾ ਮਸੀਹਾ ਤੁਹਾਡੇ ਕੋਲ ਆ ਚੁੱਕਿਆ, ਸੰਭਾਲੋ।
ਪੁਲਿਸ ਨੇ ਬੈਰੀਕੇਡਿੰਗ ਕੀਤੀ ਹੋਈ ਅੱਗੇ ਜਾਣ।
ਜਾਵਾਂਗੇ, ਦੇਖਿਓ ਹੁਣ ਧੱਕਾ ਮੁੱਕੀ ਹੋਊਗੀ, ਆਪਣੀ ਆਪਣੀ ਗੱਲ ਕਰਾਂਗੇ।
ਬਿਲਕੁਲ, ਤਸਵੀਰਾਂ ਤੁਸੀਂ ਵੇਖੋ ਕਿ ਅੱਗੇ ਇਹਨਾਂ ਨੇ ਜਾਣਾ ਸ਼ੁਰੂ ਕਰ ਦਿੱਤਾ, ਲੇਕਿਨ ਅੱਗੇ ਪੁਲਿਸ ਦੀ ਬੈਰੀਕੇਡਿੰਗ ਹੈ ਤੇ ਇਹਨਾਂ ਦਾ ਕਹਿਣਾ ਕਿ ਅਸੀਂ ਜਾ ਕੇ ਰਹਾਂਗੇ। ਔਰ ਜਿਸ ਤਰ੍ਹਾਂ ਇਹ ਧੱਕਾ ਹੋਇਆ, ਜਿਸ ਤਰ੍ਹਾਂ ਦੀ ਵੀ ਚੀਜ਼ਾਂ ਹੋਈ ਹੈ, ਉਸ ਨੂੰ ਵੇਖਦੇ ਹੋਏ ਚੰਡੀਗੜ੍ਹ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੇ ਅੱਜ ਦੇ ਅੱਜ ਦਾ ਇਹ Protest ਹੈ, ਅੱਜ ਦਾ ਇਹ Protest ਹੈ। ਦੂਜੇ ਪਾਸੇ ਚੰਡੀਗੜ੍ਹ ਪੁਲਿਸ ਦੇ ਬੈਰੀਕੇਡਿੰਗ ਕੀਤੀ ਹੋਈ ਹੈ ਤੇ ਬੈਰੀਕੇਡਿੰਗ ਕਰਨ ਤੋਂ ਬਾਅਦ ਇੱਥੇ ਪੂਰਾ ਇਹ Protest ਕੀਤਾ ਜਾ ਰਿਹਾ ਹੈ। ਤੇ ਚੰਡੀਗੜ੍ਹ ਕਾਂਗਰਸ ਵੱਲੋਂ ਚੰਡੀਗੜ੍ਹ ਕਾਂਗਰਸ ਵੱਲੋਂ ਇਹ Protest ਕੀਤਾ ਜਾ ਰਿਹਾ ਹੈ। ਔਰ ਦੂਜੇ ਪਾਸੇ ਚੰਡੀਗੜ੍ਹ ਨਗਰ ਨਿਗਮ ਦੇ ਬਾਹਰ ਆਮ ਆਦਮੀ ਪਾਰਟੀ ਦੇ ਕਾਉਂਸਲਰ ਅਨਸ਼ਨ ਤੇ ਬੈਠੇ, ਉੱਥੇ ਵੀ Protest ਕੀਤਾ ਜਾ ਰਿਹਾ, ਲੇਕਿਨ ਇੱਥੇ ਅੱਗੇ ਜਾਣ ਦੀ ਪਰਮਿਸ਼ਨ ਨਹੀਂ ਹੈ। ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜਾ ਕੇ ਰਹਾਂਗੇ ਔਰ ਚੰਡੀਗੜ੍ਹ ਦੇ ਬੀਜੇਪੀ ਦਫ਼ਤਰ ਸੈਕਟਰ ਤੇਤੀ ਦੇ ਵਿੱਚ ਇੱਥੇ ਆ ਕੇ ਆਪਣਾ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕਰਾਂਗੇ। ਹਾਲਾਂਕਿ ਇੱਥੇ ਹੁਣ ਉਹਨਾਂ ਨੂੰ ਰੋਕਣ ਦੀ ਪੂਰੀ ਤਿਆਰੀ ਹੈ। ਚੰਡੀਗੜ੍ਹ ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਇੱਥੇ ਮੌਜੂਦ ਹੈ। ਹਾਲਾਂਕਿ ਚੰਡੀਗੜ੍ਹ ਕਾਂਗਰਸ, ਯੂਥ ਕਾਂਗਰਸ ਦੇ ਜਿਹੜੇ ਇੱਥੇ ਪ੍ਰੋਟੈਸਟਰ ਨੇ, ਉਹ anil masih ਦੀ ਫੋਟੋ ਲੈ ਕੇ Protest ਕਰਦੇ ਨਜ਼ਰ ਆ ਰਹੇ। ਸਰਬਜੋਤ, ਕਿਉਂਕਿ ਕੱਲ ਸੁਪਰੀਮ ਕੋਰਟ ਦੇ ਵਿੱਚ ਵੀ ਜਿਸ ਤਰ੍ਹਾਂ ਦੀ ਟਿੱਪਣੀ ਹੋਈ ਹੈ, ਲਗਾਤਾਰ ਮੀਟਿੰਗਸ ਦਾ ਦੌਰ ਜਾਰੀ ਹੈ।
ਹੂੰ
ਉਸ ਤੋਂ ਬਾਅਦ ਹੀ ਲਗਾਤਾਰ ਮੀਟਿੰਗਸ ਦਾ ਦੌਰ ਜਾਰੀ ਹੈ। ਇੱਕ ਪਾਸੇ ਆਮ ਆਦਮੀ ਪਾਰਟੀ Protest ਕਰਦੀ ਨਜ਼ਰ ਆ ਰਹੀ ਹੈ, ਦੂਜੇ ਪਾਸੇ ਕਾਂਗਰਸ ਪੈਂਤੀ ਸੈਕਟਰ ਕਾਂਗਰਸ ਭਵਨ ਦੇ ਵਿੱਚ ਮੀਟਿੰਗਸ ਦਾ ਦੌਰ ਵੀ ਜਾਰੀ ਹੈ। ਚੰਡੀਗੜ੍ਹ ਯੂਥ ਕਾਂਗਰਸ Protest ਕਰਦੀ ਨਜ਼ਰ ਆ ਰਹੀ ਹੈ ਔਰ ਸਾਫ਼ ਤੌਰ ਤੇ ਕਿਹਾ ਜਾ ਰਹੀ ਕਿ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਲਗਾਤਾਰ ਡਟੇ ਰਹਾਂਗੇ, ਰੋਸ ਪ੍ਰਦਰਸ਼ਨ ਕਰਾਂਗੇ, ਡੇਲੀ ਰੋਜ਼ਾਨਾ ਅਸੀਂ Protest ਕਰਾਂਗੇ। ਹੁਣ ਚੰਡੀਗੜ੍ਹ ਦੇ ਵਿੱਚ ਇਸ ਤਰ੍ਹਾਂ ਦਾ Protest ਹੁਣ ਲਗਾਤਾਰ ਦੇਖਣ ਨੂੰ ਮਿਲ ਰਿਹਾ। ਔਰ ਇਹਨਾਂ ਦੇ ਸਾਫ਼ ਕਿਹਾ ਹੈ ਕਿ ਅਸੀਂ ਪੁਲਿਸ ਦੇ ਬੈਰੀਕੇਡਸ ਵੀ ਤੋੜਾਂਗੇ ਅਸੀਂ ਪੂਰਾ। ਔਰ ਤਸਵੀਰਾਂ ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕਿ ਅੱਗੇ ਵਧਦੇ ਹੋਏ ਕਾਂਗਰਸ ਦੇ ਸਪੋਰਟਰ, ਅੱਗੇ ਵਧਦੇ ਹੋਏ ਚੰਡੀਗੜ੍ਹ ਦੇ ਚੰਡੀਗੜ੍ਹ ਯੂਥ ਕਾਂਗਰਸ ਦੇ ਸਪੋਰਟਰਸ ਵੱਲੋਂ। ਤੇ ਤਸਵੀਰਾਂ ਤੁਸੀਂ ਵੇਖੋ ਕਿ ਚੰਡੀਗੜ੍ਹ ਯੂਥ ਕਾਂਗਰਸ ਤੇ Protest ਕੀਤਾ ਜਾ ਰਿਹਾ ਹੈ ਤੇ ਪੁਤਲਾ ਇਹ ਬਣਾਇਆ ਗਿਆ ਹੈ, ਜੁੱਤਿਆਂ ਦਾ ਹਾਰ ਬਣਾਇਆ ਗਿਆ ਹੈ ਔਰ ਕਾਲਖ ਜਿਹੜੀ ਹੈ ਉਹ ਪੋਤੀ ਜਾ ਰਹੀ ਹੈ। ਸਰਬਜੋਤ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ
ਹੂੰ ਜੀ।
ਹੈ, ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਿੰਨ ਵਜੇ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਉਸ ਤੋਂ ਪਹਿਲਾਂ ਨਗਰ ਨਿਗਮ ਦੇ ਬਾਹਰ ਆਮ ਆਦਮੀ ਪਾਰਟੀ ਦਾ ਧਰਨਾ ਪ੍ਰਦਰਸ਼ਨ ਦੇਖਣ ਨੂੰ ਮਿਲਿਆ, ਅਨਸ਼ਨ ਤੇ ਬੈਠੇ ਕਾਉਂਸਲਰ। ਦੂਜੇ ਪਾਸੇ ਚੰਡੀਗੜ੍ਹ ਕਾਂਗਰਸ ਦੇ ਮਹਿਲਾ ਵਿੰਗ ਵੱਲੋਂ ਵੀ ਇੱਕ ਰਣਨੀਤੀ ਤਿਆਰ ਕੀਤੀ ਗਈ ਹੈ ਤੇ ਯੂਥ ਕਾਂਗਰਸ ਵੱਲੋਂ ਵੀ ਬੜਾ Protest ਕੀਤਾ ਗਿਆ ਹੈ। ਉਹਦੇ ਵਿੱਚ ਕਈ ਚੀਜ਼ਾਂ ਨੇ, ਜਿਸ ਤਰ੍ਹਾਂ ਦੀ ਇਹਨਾਂ ਦੀ ਰਣਨੀਤੀ ਤਿਆਰ ਹੋ ਰਹੀ ਹੈ ਕਿ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਅਸੀਂ Protest ਕਰਨਾ ਹੈ। ਸੀਨੀਅਰ ਲੀਡਰਸ਼ਿਪ ਇੱਥੇ ਪਹੁੰਚ ਰਹੀ ਹੈ। ਕੱਲ ਇੱਥੇ ਸੀਨੀਅਰ ਲੀਡਰ ਪਹੁੰਚਣਗੇ ਕਾਂਗਰਸ ਦੇ, ਉਹਨਾਂ ਵੱਲੋਂ Protest ਕੀਤਾ ਜਾਏਗਾ। ਉਹਨਾਂ ਦਾ ਵੱਲੋਂ Protest ਕਾਲ ਕੀਤੀ ਗਈ ਹੈ ਕਿ ਅਸੀਂ ਕਿਸ ਕਿਸ ਨੂੰ ਘੇਰਨਾ ਹੈ ਨਗਰ ਨਿਗਮ ਦੇ ਵਿੱਚ। ਨਾਲ ਦੇ ਨਾਲ ਮੇਅਰ ਸੋਨਕਰ, ਮਨੋਜ ਸੋਨਕਰ ਨੇ, ਉਹਨਾਂ ਨੂੰ ਘੇਰਨਾ ਹੈ, ਉਹਨਾਂ ਦੀ ਬੀਜੇਪੀ ਦੀ ਲੀਡਰਸ਼ਿਪ ਨੂੰ ਘੇਰਨਾ, anil masih ਨੂੰ ਘੇਰਨਾ। ਤਾਂ ਇਹ ਪੂਰੀ ਰਣਨੀਤੀ ਤਿਆਰ ਕੀਤੀ ਗਈ ਹੈ। ਇਸ ਕਰਕੇ ਹੁਣ ਤੁਸੀਂ ਦੇਖੋ ਚੰਡੀਗੜ੍ਹ ਯੂਥ ਕਾਂਗਰਸ ਦਾ Protest ਅਨੋਖਾ Protest ਹੈ ਕਿ anil masih ਜਿਹੜੇ ਪ੍ਰੀਸਾਈਡਿੰਗ ਆਫੀਸਰ ਸੀ, ਜੋ ਕਿ ਅੱਜਕੱਲ ਲਗਾਤਾਰ ਵਿਵਾਦਾਂ 'ਚ ਨੇ, ਉਹਨਾਂ ਦੀ ਹੁਣ ਪੁਤਲਾ ਫੂਕਦੇ ਹੋਏ ਇਹ ਤਸਵੀਰਾਂ। ਤੇ ਹਾਲਾਂਕਿ ਪੁਲਿਸ ਦੀ ਕਾਫੀ ਦੇ ਬਾਹਰ ਹੋਵੇ, ਚਾਹੇ ਚੰਡੀਗੜ੍ਹ ਪੈਂਤੀ ਸੈਕਟਰ ਦੇ ਬਾਹਰ ਜਿੱਥੇ ਅਸੀਂ ਮੌਜੂਦ ਆ ਉੱਥੇ ਹੋਵੇ, ਕਿਉਂਕਿ ਪੁਲਿਸ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਲਾਅ ਐਂਡ ਆਰਡਰ ਖਰਾਬ ਨਹੀਂ ਹੋਣ ਦਿੱਤਾ ਜਾਏਗਾ, ਬਹੁਤ ਹੀ ਕਲੀਅਰ ਹੈ।
ਹੂੰ
ਇਸ ਕਰਕੇ ਇੱਥੇ ਪੂਰੀ ਬੈਰੀਕੇਡਿੰਗ ਕੀਤੀ ਗਈ ਹੈ। ਪੁਤਲਾ ਫੂਕਿਆ ਜਾ ਰਿਹਾ ਹੈ, anil masih ਦਾ ਫੂਕਿਆ ਪੁਤਲਾ ਫੂਕਿਆ ਜਾ ਰਿਹਾ ਤੇ ਨਾਲ ਦੇ ਨਾਲ ਬੀਜੇਪੀ ਦੇ ਖਿਲਾਫ ਨਾਅਰੇਬਾਜ਼ੀ ਜੰਮ ਕੀਤੀ ਜਾ ਰਹੀ ਹੈ, ਬੀਜੇਪੀ ਦੇ ਸੀਨੀਅਰ ਲੀਡਰਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਔਰ ਇਹ ਕਿਹਾ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਇਹ ਧੱਕੇਸ਼ਾਹੀ ਹੋਈ ਹੈ, ਕਿਸ ਤਰ੍ਹਾਂ ਇਹ ਸਾਰਾ ਤੀਹ ਜਨਵਰੀ ਨੂੰ ਮੇਅਰ ਇਲੈਕਸ਼ਨ ਦੇ ਚੱਲਦੇ। ਔਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਹੰਗਾਮਾ ਦੇਖਣ ਨੂੰ ਮਿਲ ਰਿਹਾ ਹੈ। ਚੰਡੀਗੜ੍ਹ ਯੂਥ ਕਾਂਗਰਸ ਦਾ ਇਹ ਜਿਹੜਾ ਰੋਸ ਪ੍ਰਦਰਸ਼ਨ ਹੈ, Protest ਹੈ, ਦੇਖਣ ਨੂੰ ਮਿਲ ਰਿਹਾ। ਪੁਤਲਾ ਲਾ ਕੇ ਇਹ Protest ਕਰਦੇ ਨਜ਼ਰ ਆ ਰਹੇ ਨੇ। ਦੂਜੇ ਪਾਸੇ ਆਮ ਆਦਮੀ ਪਾਰਟੀ ਨਗਰ ਨਿਗਮ ਦੇ ਬਾਹਰ Protest ਕਰਦੀ ਨਜ਼ਰ ਆ ਰਹੀ ਹੈ ਔਰ ਇਸ ਪਾਸੇ ਚੰਡੀਗੜ੍ਹ ਯੂਥ ਕਾਂਗਰਸ ਵੱਲੋਂ ਇਹ Protest ਬਾਅਦ ਵਧਦਾ ਜਾ ਰਿਹਾ ਹੈ।
ਹੂੰ
anil masih ਨਾਲ ਦੇ ਨਾਲ ਬੀਜੇਪੀ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, Protest ਕੀਤਾ ਜਾ ਰਿਹਾ। ਔਰ ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਲਗਾਤਾਰ ਅਸੀਂ ਲਗਾਤਾਰ Protest ਕਰਾਂਗੇ, ਅਸੀਂ ਲਗਾਤਾਰ Protest ਕਰਾਂਗੇ। ਇੱਕ ਵਾਰੀ ਫਿਰ ਯੂਥ ਪ੍ਰਧਾਨ ਸਾਡੇ ਨਾਲ ਨੇ। ਮਨੋਜ, ਕਿਸ ਤਰ੍ਹਾਂ ਦੀ ਹੋਰ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ?
ਕੱਲ ਨਵੇਂ ਤਰੀਕੇ ਨਾਲ Protest ਮਿਲੂਗਾ, ਪਰਸੋਂ ਨਵੇਂ ਤਰੀਕੇ ਨਾਲ, ਜਦ ਤੱਕ ਇਨਸਾਫ ਨਹੀਂ ਮਿਲੂਗਾ Protest ਹੋਊਗਾ।
ਤੁਹਾਡੀ ਰਣਨੀਤੀ ਕੀ ਹੈ? ਆਉਣ ਵਾਲੇ ਦਿਨਾਂ 'ਚ ਸੀਨੀਅਰ ਲੀਡਰਸ਼ਿਪ ਵੀ ਪਹੁੰਚ ਰਹੀ ਹੈ ਤੁਹਾਡੀ।
ਹਾਂਜੀ, ਬਹੁਤ ਵੱਡਾ Protest ਹੋਊਗਾ ਤੇ ਇਸ ਇਨਸਾਨ ਨੂੰ ਸਜ਼ਾ ਦਿਲਾ ਕੇ ਹਟਾਂਗੇ। ਲੋਕਤੰਤਰ ਦਾ ਹਥਿਆਰ ਹੈ ਜੀ।
ਠੀਕ ਹੈ, ਤੇ ਬਿਲਕੁਲ ਤਸਵੀਰਾਂ ਚੰਡੀਗੜ੍ਹ ਦੇ ਸੈਕਟਰ ਪੈਂਤੀ ਕਾਂਗਰਸ ਭਵਨ ਦੀ, ਜਿੱਥੇ ਇਹ Protest ਕਰਦੇ ਨਜ਼ਰ ਆ ਰਹੇ ਨੇ। ਚੰਡੀਗੜ੍ਹ ਯੂਥ ਕਾਂਗਰਸ ਦੇ ਸਪੋਰਟਰਸ, ਉਹਨਾਂ ਦੇ ਲੀਡਰਸ ਇਹ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਾਡੀ ਰਣਨੀਤੀ ਇਹੀ ਹੈ ਕਿ ਅਸੀਂ anil masih ਨੂੰ ਘੇਰਨਾ ਹੈ, ਅਸੀਂ ਬੀਜੇਪੀ ਦੇ ਸੀਨੀਅਰ ਲੀਡਰਸ ਨੂੰ ਘੇਰਨਾ ਹੈ ਔਰ ਜਿਸ ਕਰਕੇ ਲਗਾਤਾਰ Protest ਕੀਤਾ ਜਾ ਰਿਹਾ ਹੈ। ਦੋਵੇਂ ਪਾਸੇ ਆਮ ਆਦਮੀ ਪਾਰਟੀ ਵੱਲੋਂ ਵੀ, ਕਾਂਗਰਸ ਵੱਲੋਂ ਵੀ ਲਗਾਤਾਰ ਬੀਜੇਪੀ ਦੇ ਸੀਨੀਅਰ ਲੀਡਰਸ ਨੂੰ ਘੇਰਿਆ ਜਾ ਰਿਹਾ ਹੈ। anil masih ਜੋ ਕਿ ਪ੍ਰੀਸਾਈਡਿੰਗ ਆਫੀਸਰ ਹੈ, ਨਾਲ ਨੋਮੀਨੇਟਿਡ ਕਾਉਂਸਲਰ ਵੀ ਉਹ ਚੰਡੀਗੜ੍ਹ ਨਗਰ ਨਿਗਮ ਦੇ ਹੈਗੇ, ਇਸ ਕਰਕੇ ਉਹਨਾਂ ਨੂੰ ਵੀ ਘੇਰਿਆ ਜਾ ਰਿਹਾ ਹੈ। ਔਰ ਕੱਲ੍ਹ ਤੋਂ ਲੈ ਕੇ ਜੇ ਕੱਲ ਜਿਹੜਾ ਸੁਪਰੀਮ ਕੋਰਟ 'ਚ ਜਿਹੜੀ ਵੀ ਟਿੱਪਣੀਆਂ ਹੋਈਆਂ, ਉਸ ਤੋਂ ਬਾਅਦ ਹੋਰ ਵੀ ਰੋਸ ਪ੍ਰਦਰਸ਼ਨ ਜ਼ਿਆਦਾ ਹੋ ਚੁੱਕਿਆ ਹੈ, ਹੋਰ ਤੇਜ਼ ਹੋ ਚੁੱਕਿਆ ਹੈ।
ਹੂੰ
ਲਗਾਤਾਰ ਮੀਟਿੰਗਸ ਦਾ ਦੌਰ ਜਾਰੀ ਹੈ ਕਿ ਕਿਸ ਤਰ੍ਹਾਂ ਰਣਨੀਤੀ ਤਿਆਰ ਕਰਨੀ ਹੈ, ਕਿਸ ਤਰ੍ਹਾਂ Protest ਕਰਨਾ ਹੈ, ਕਿਸ ਤਰ੍ਹਾਂ anil masih ਨੂੰ ਨਗਰ ਨਿਗਮ ਦੇ ਬਾਹਰ ਪ੍ਰਦਰਸ਼ਨ ਕਰਨਾ ਹੈ, ਬੀਜੇਪੀ ਲੀਡਰਸ਼ਿਪ ਨੂੰ ਘੇਰਨਾ ਹੈ, ਬੀਜੇਪੀ ਦੇ ਕਾਉਂਸਲਰਸ ਨੂੰ ਘੇਰਨਾ ਹੈ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕਰਨ ਦੀ ਤਿਆਰੀ ਔਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੱਲ ਵੀ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਹੋਰ ਦੇ ਹੋਰ ਵੀ ਲੀਡਰਸ਼ਿਪ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਨਾਲ ਜੁੜ ਕੇ ਜੁਆਇੰਟ Protest ਕਰਨ ਦੀ ਵੀ ਜਿਹੜੀ ਤਿਆਰੀ ਹੈ ਉਹ ਵੀ ਕੀਤੀ ਜਾ ਰਹੀ ਹੈ। ਫਿਲਹਾਲ ਚੰਡੀਗੜ੍ਹ ਦੇ ਸੈਕਟਰ ਪੈਂਤੀ ਦੀ ਇਹ ਤਸਵੀਰਾਂ ਨੇ, ਪੈਂਤੀ ਬਿਲਕੁਲ ਕਾਂਗਰਸ ਭਵਨ ਦੇ ਬਿਲਕੁਲ ਬਾਹਰ ਦੀ ਇਹ ਤਸਵੀਰਾਂ ਨੇ, ਜਿੱਥੇ ਇਹਨਾਂ ਨੇ ਪੁਤਲਾ ਲੈ ਕੇ ਚੰਡੀਗੜ੍ਹ ਬੀਜੇਪੀ ਦਫ਼ਤਰ ਜਾਣਾ ਸੀ ਸੈਕਟਰ ਤੇਤੀ, ਲੇਕਿਨ ਉੱਥੇ ਤੱਕ ਇਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ। ਬਾਹਰ ਹੀ ਬੈਰੀਕੇਟਿੰਗ ਲਾਈ ਗਈ ਔਰ ਇਸੇ ਕਰਕੇ ਇਹਨਾਂ ਨੇ ਇੱਥੇ ਹੀ ਪੁਤਲਾ anil masih ਦਾ ਫੂਕਿਆ ਹੈ। ਤੇ ਤਸਵੀਰਾਂ ਤੁਸੀਂ ਵੇਖ ਰਹੇ ਹੋ, ਚੰਡੀਗੜ੍ਹ ਦੇ ਯੂਥ ਕਾਂਗਰਸ ਵੱਲੋਂ ਇਹ Protest ਕੀਤਾ ਜਾ ਰਿਹਾ ਹੈ। ਸਰਬਜੋਤ।
ਜੀ ਜੀ।